ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨੈ, ਪਰਤਖ ਗੁਰੂ ਨਿਸਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨੈ, ਪਰਤਖ ਗੁਰੂ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਮੂਹ ਸੰਗਤ ਜੀਓ, ਸਤਿਗੁਰਾਂ ਨੇ ਕਿਰਪਾ ਕੀਤੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਜੀਵਨ ਘੜੀਆਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਪਿਛਲੇ ਸਮੇਂ ਤੋਂ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਪ੍ਰਤੀ ਵਿਚਾਰ ਸਰਵਨ ਕਰਦੇ ਆ ਰਹੇ ਹਾਂ। ਜਨਮ ਸਾਖੀ ਬਿਆਰ ਪਰਬਤ ਦੀ ਦੱਤਾਤਰੇਉ ਦੇ ਨਾਲ ਪਿਛਲੇ ਭਾਗ ਦੇ ਵਿੱਚ ਆਪਾਂ ਸਰਵਨ ਕੀਤੀ ਹੈ। ਅੱਜ ਦੀ ਜੋ ਵਿਚਾਰ ਹੈ ਸਾਖੀ ਕਾਗ ਭਸੁੰਡ ਦੇ ਨਾਲ ਹੈ। ਆਓ ਵਿਚਾਰ ਦੀ ਆਰੰਭਤਾ ਕਰੀਏ। ਕੱਲ ਸਰਵਨ ਕਰ ਰਹੇ ਸੀ ਜੋ ਵਿਚਾਰ, ਉਸ ਤੋਂ ਅਗਲੀ ਵਿਚਾਰ ਦੀ ਸਾਂਝ ਪਾਈਏ। ਦੱਤਾਤਰੇਉ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਪਸ ਵਿੱਚ ਬੰਦਨਾ ਕੀਤੀ, ਪ੍ਰਸੰਨ ਹੋਏ।
ਮਰਦਾਨੇ ਤੇ ਭਾਈ ਬਾਲੇ ਨੇ ਆਪਸ ਵਿੱਚ ਵਿਚਾਰਾਂ ਕੀਤੀਆਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਕੋਈ ਨਹੀਂ ਠਹਿਰ ਸਕਦਾ, ਇਹਨਾਂ ਦੀ ਮਹਿਮਾ ਅਪਰੰਪਾਰ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਰੀ ਵਾਰਤਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਪ੍ਰਤੀ ਭਾਈ ਬਾਲੇ ਨੇ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੂੰ ਸੁਣਾਈ। ਤਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਮਸਤ ਹੋ ਗਏ, ਸਾਢੇ ਤਿੰਨ ਪਹਿਰ ਵਿਦੇਹੀ ਰਹੇ। ਫਿਰ ਜਦ ਅੱਖਾਂ ਖੁੱਲੀਆਂ ਤਾਂ ਗੁਰੂ ਅੰਗਦ ਦੇਵ ਜੀ ਆਖਿਆ, ਭਾਈ ਬਾਲਿਆ, ਅੱਗੇ ਫਿਰ ਕੀ ਹੋਇਆ, ਜਰਾ ਸਾਨੂੰ ਅਗਲੀਆਂ ਵਿਚਾਰਾਂ ਗੁਰੂ ਨਾਨਕ ਪਾਤਸ਼ਾਹ ਪਾਤਸ਼ਾਹ ਜੀ ਦੀਆਂ ਸੁਣਾਉਣਾ ਕਰੋ। ਤਾਂ ਭਾਈ ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਮੈਂ ਔਰ ਮਰਦਾਨਾ ਤੇ ਸ੍ਰੀ ਗੁਰੂ ਨਾਨਕ ਜੀ ਤਿੰਨੇ ਹੀ ਕਾਗ ਭਸੁੰਡ ਦੇ ਆਸਣ ਤੇ ਜਾ ਖੜੇ ਹੋਏ। ਅੱਗੇ ਕਾਗ ਭਸੁੰਡ ਜੀ ਕਥਾ ਕਰਦੇ ਸਨ। ਜਦ ਕਥਾ ਦਾ ਭੋਗ ਪਾਇਆ ਤਾਂ ਸਾਰੇ ਸਿੱਧ ਮੁਨੀ ਦੇਵਤਾ ਆਪਣੇ ਸਥਾਨ ਨੂੰ ਚਲੇ ਗਏ, ਜਿਹੜੇ ਕਿ ਉਸ ਵੇਲੇ ਪੰਛੀਆਂ ਦੇ ਰੂਪ ਵਿੱਚ ਸਨ। ਤਾਂ ਸ੍ਰੀ ਗੁਰੂ ਜੀ ਦੀ ਆਗਿਆ ਦੇ ਨਾਲ ਮਰਦਾਨਾ ਉੱਥੇ ਕੀਰਤਨ ਕਰਨ ਲੱਗਿਆ। ਤਾਂ ਕਾਗ ਭਸੁੰਡ ਸੁਣ ਕੇ ਕਿਹਾ ਕਿ ਇਹ ਸ਼ਬਦ ਕਿਸ ਦਾ ਹੈ ਔਰ ਕਿਸ ਨੇ ਕਿਹਾ ਹੈ? ਤਾਂ ਮਰਦਾਨੇ ਆਖਿਆ, ਜੀ ਗੁਰੂ ਨਾਨਕ ਜੀ ਦਾ ਉਚਾਰਿਆ ਹੋਇਆ ਇਹ ਸ਼ਬਦ ਹੈ। ਤਾਂ ਕਾਗ ਭਸੁੰਡ ਨੇ ਕਿਹਾ ਕਿ ਕਲ ਯੁੱਗ ਵਿੱਚ ਜੀਆਂ ਦੇ ਉਧਾਰ ਕਰਨ ਵਾਸਤੇ ਕਥਾ ਕੀਰਤਨ ਕੀਤਾ ਹੈ ਅਤੇ ਸਤ ਨਿਰੰਜਨ ਨਿਰੰਕਾਰ ਨੇ ਆਪ ਅਵਤਾਰ ਧਾਰਿਆ। ਇਹ ਜਿਸ ਦੀ ਗੱਲ ਕਰ ਰਹੇ ਹੋ, ਇਹ ਉਹੀ ਨਾਨਕ ਤਪਾ ਹੈ। ਤਾਂ ਮਰਦਾਨੇ ਆਖਿਆ, ਹੇ ਰਖੀਸਰ ਜੀ, ਇਹ ਉਹੀ ਹਨ ਜਿਹੜੇ ਤੁਹਾਡੇ ਸਨਮੁਖ ਬੈਠੇ ਨੇ।
ਤਾਂ ਕਾਗ ਭਸੁੰਡ ਸੁਣ ਕੇ ਬੜਾ ਪ੍ਰਸੰਨ ਹੋਇਆ ਅਤੇ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਨਾਨਕ ਜੀ ਵੀ ਬੜੇ ਪ੍ਰਸੰਨ ਹੋਏ। ਕਿਹਾ, ਹੇ ਰਿਖੀ ਜੀ, ਤੁਸੀਂ ਉੱਤਮ ਸਰੋਤਾ ਹੋ, ਸ਼੍ਰੀ ਭਗਵੰਤ ਜੀ ਦਾ ਜਸ ਸੁਣ ਕੇ ਪ੍ਰਸੰਨ ਹੁੰਦੇ ਹੋ। ਕਈ ਸਰੋਤੇ ਰਾਗ ਰਾਗਣੀ ਦੀ ਪਰਖ ਕਰਦੇ ਨੇ, ਤੁਸੀਂ ਉੱਤਮ ਸਰੋਤਾ ਹੋ ਜੋ ਸ਼ਬਦ ਦੇ ਤਾਤਪਰਜ ਨੂੰ ਲੱਭਦੇ ਹੋ। ਤਾਂ ਕਾਗ ਭਸੁੰਡ ਨੇ ਕਿਹਾ, ਹੇ ਨਾਨਕ ਤਪਾ ਜੀ, ਜੋ ਸ਼ਬਦ ਦੇ ਤਾਤਪਰਜ ਨੂੰ ਸਮਝਦੇ ਨੇ ਉਹ ਰਸ ਪੀਂਦੇ ਨੇ, ਜਿਹੜੇ ਰਾਗ ਤਾਨ ਨੂੰ ਸਮਝਦੇ ਨੇ ਉਹ ਛਿੱਲੜ ਖਾਂਦੇ ਨੇ। ਤਾਂ ਭਾਈ ਬਾਲੇ ਨੇ ਪੁੱਛਿਆ, ਹੇ ਪਰਮਹੰਸ ਰਖੀਸਰ ਜੀ, ਤੁਸੀਂ ਮਹਾਂਪੁਰਖ ਹੋ, ਭਗਵੰਤ ਜੀ ਦੇ ਪ੍ਰੇਮੀ ਹੋ, ਪਰ ਤੁਸਾਂ ਆ ਕਾਗ ਦੀ ਦੇਹੀ ਕਿਉਂ ਕੇ ਪਾਈ ਹੈ? ਕਿਸ ਕਾਰਨ ਕਰਕੇ ਤੁਹਾਨੂੰ ਆ ਕਾਗ ਦੀ ਦੇਹੀ ਮਿਲੀ? ਤਾਂ ਕਾਗ ਭਸੁੰਡ ਨੇ ਆਖਿਆ ਕਿ ਹੇ ਸੰਤ ਜੀ, ਇਸ ਦੇਹੀ ਦੇ ਪ੍ਰਤਾਪ ਕਰਕੇ ਹੀ ਮੈਂ ਭਗਵੰਤ ਜੀ ਦੇ ਦਰਸ਼ਨਾਂ ਦਾ ਅਧਿਕਾਰੀ ਹੋਇਆ ਹਾਂ। ਇਸ ਦੇਹੀ ਦੇ ਪ੍ਰਤਾਪ ਕਰਕੇ ਮੈਨੂੰ ਭਗਵੰਤ ਦੇ ਜਸ ਕਰਨ ਦੀ ਪ੍ਰਤੀਤ ਭਈ ਹੈ, ਇਸ ਵਾਸਤੇ ਇਹ ਦੇਹੀ ਮੈਨੂੰ ਬੜੀ ਪਿਆਰੀ ਹੈ। ਔਰ ਜਦੋਂ ਪ੍ਰਹਿ ਕਾਲ ਹੁੰਦਾ ਹੈ ਨਾ, ਜਲ ਦੀ ਪ੍ਰਹਿ ਕਾਲ ਹੁੰਦੀ ਹੈ ਜਾਂ ਅਗਨ ਦੀ ਪ੍ਰਹਿ ਕਾਲ ਹੁੰਦੀ ਹੈ, ਤਦ ਮੈਂ ਉਹੀ ਰੂਪ ਬਣ ਜਾਂਦਾ। ਇਹ ਸ਼ਕਤ ਵੀ ਮੈਨੂੰ ਇਸੇ ਦੇਹੀ ਕਰਕੇ ਹੀ ਮਿਲੀ ਹੈ। ਜਲ ਦੇ ਕੋਲ ਮੈਂ ਜਲ ਵਰਗਾ ਬਣ ਜਾਂਦਾ, ਅੱਗ ਦੇ ਕੋਲ ਮੈਂ ਅੱਗ ਵਰਗਾ ਬਣ ਜਾਂਦਾ। ਔਰ ਜਦ ਚਾਹਾਂ, ਜਦ ਮੇਰੇ ਮਰਨ ਦੀ ਇੱਛਾ ਹੋਵੇ ਮੈਂ ਉਦੋਂ ਮਰਾਂ। ਇਹ ਵੀ ਮੈਨੂੰ ਇਸੇ ਹੀ ਦੇਹੀ ਤੋਂ ਵਰ ਮਿਲਿਆ। ਇਸੇ ਦੇਹੀ ਦੀ ਕਿਰਪਾ ਹੈ, ਜਦੋਂ ਮੈਂ ਚਾਹਾਂ ਮੈਂ ਉਦੋਂ ਸਰੀਰ ਛੱਡ ਸਕਦਾ। ਜੇ ਚਾਹਾਂ ਤੇ ਕਈ ਸੌ ਹਜ਼ਾਰਾਂ ਸਾਲ ਮੈਂ ਜਿਉਂਦਾ ਰਹਿ ਸਕਦਾ। ਤਾਂ ਭਾਈ ਬਾਲੇ ਨੇ ਪੁੱਛਿਆ ਕਿ ਹੇ ਰਿਖੀ ਜੀ, ਇਹ ਦੇਹ ਦਾ ਕਾਰਨ ਕੀ ਹੈ? ਤਾਂ ਕਾਗ ਭਸੁੰਡ ਨੇ ਕਿਹਾ, ਪਿਛਲੇ ਜਨਮ ਮੇਰਾ ਬ੍ਰਾਹਮਣ ਦੇ ਘਰ ਜਨਮ ਸੀ ਤੇ ਸਰਗੁਣ ਦੀ ਉਪਾਸਨਾ ਕਰਦਾ ਸਾਂ, ਤਾਂ ਗੁਰੂ ਨੇ ਮੈਨੂੰ ਨਿਰਗੁਣ ਦੀ ਉਪਾਸਨਾ ਦੱਸੀ, ਤਾਂ ਬਾਰ-ਬਾਰ ਸਰਗੁਣ ਦੀ ਉਪਾਸਨਾ ਮੈਂ ਪੁੱਛਦਾ ਰਿਹਾ।
ਗੁਰੂ ਮੇਰਾ ਮੈਨੂੰ ਸਰਗੁਣ ਦੀ ਉਪਾਸਨਾ ਤੋਂ ਦੂਰ ਨਿਰਗੁਣ ਦੀ ਉਪਾਸਨਾ ਦੱਸਦਾ, ਮੈਂ ਸਰਗੁਣ ਦੀ ਉਪਾਸਨਾ ਪੁੱਛਦਾ ਤਾਂ ਮੇਰੇ ਗੁਰੂ ਨੇ ਕਿਹਾ, ਤੂੰ ਕਾਗ ਦੀ ਤਰ੍ਹਾਂ ਲਾਉਂਦਾ, ਇੱਕੋ ਗੱਲ ਦੇ ਮਗਰ ਪਿਆ ਕਾਂ ਕਾਂ ਕਰਦਾ ਰਹਿਣਾ, ਤੈਨੂੰ ਨਿਰਗੁਣ ਦੀ ਉਪਾਸਨਾ ਕਰਨ ਵਾਸਤੇ ਕਹਿਣਾ, ਤੂੰ ਸਰਗੁਣ ਦੀ ਉਪਾਸਨਾ ਬਾਰੇ ਪੁੱਛਦਾ, ਸਾਰਾ ਦਿਨ ਕਾਂ ਕਾਂ ਕਰਦਾ ਰਹਿਣਾ। ਇਹ ਬਚਨ ਸੁਣ ਕੇ ਮੈਂ ਗੁਰੂ ਦੇ ਚਰਨ ਕਮਲਾਂ ਤੇ ਮੱਥਾ ਟੇਕਿਆ ਤੇ ਪ੍ਰਾਰਥਨਾ ਕੀਤੀ, ਹੇ ਗੁਰੂ ਜੀ, ਤੁਹਾਡਾ ਬਚਨ ਸੱਤ ਹੋਵੇਗਾ, ਆਪ ਸਤਵਾਦੀ ਹੋ। ਕਾਗ ਦੀ ਦੇਹ ਮਿਲੇ ਤਾਂ ਪਰਮੇਸ਼ਰ ਦਾ ਨਾਮ ਨਾ ਵਿਸਰੇ। ਤੁਹਾਡੇ ਬਚਨ ਸੱਤ ਤਾਂ ਹੋਣਗੇ ਕਿਉਂਕਿ ਤੁਸੀਂ ਸਤਵਾਦੀ ਹੋ, ਪਰ ਕਿਰਪਾ ਰੱਖਣੀ ਕਾਗ ਦੀ ਦੇਹ ਤਾਂ ਮਿਲੇ, ਪਰ ਮੇਰਾ ਮਨ ਪਰਮੇਸ਼ਰ ਤੋਂ ਦੂਰ ਨਾ ਹੋਵੇ। ਪਰਮੇਸ਼ਰ ਦੀ ਪ੍ਰਾਰਥਨਾ ਮੈਨੂੰ ਨਾ ਭੁੱਲੇ, ਪਰਮੇਸ਼ਰ ਦੀ ਬੰਦਗੀ ਮੈਨੂੰ ਨਾ ਵਿਸਰੇ। ਤਾਂ ਗੁਰੂ ਨੇ ਮੇਰੇ ਨੇ ਮੈਨੂੰ ਵਰ ਦਿੱਤਾ ਕਿ ਤੇਰੇ ਹਿਰਦੇ ਦੇ ਵਿੱਚ ਭਗਵੰਤ ਦੀ ਭਗਤੀ ਵਿਸਰੇਗੀ ਨਹੀਂ ਤੇ ਮ੍ਰਿਤੂ ਮੌਤ ਤੇਰੇ ਅਧੀਨ ਹੋਵੇਗੀ, ਜਦੋਂ ਤੇਰੀ ਇੱਛਾ ਹੋਵੇ ਉਦੋਂ ਮਰੀਂ। ਔਰ ਪਿਤਾ ਮੇਰਾ ਢੰਡ ਨਾਮੈ, ਮਾਤਾ ਮੇਰੀ ਅਲਮਕਾ ਦੇਵੀ, ਇਹਨਾਂ ਨੂੰ ਬ੍ਰਾਹਮਣ ਦਾ ਵਰ ਸੀ, ਬ੍ਰਹਮਾ ਜੀ ਦਾ ਵਰ ਸੀ, ਪਿਛਲੇ ਜਨਮ ਰਿਖੀ ਸਨ। ਇਨ ਮਾਤਾ ਪਿਤਾ ਨੇ, ਇਨ ਮਾਤਾ ਪਿਤਾ ਤੇ ਮੇਰੀ ਕਾਗ ਦੀ ਦੇਹ ਭਈ। ਇਹਨਾਂ ਗੁਰਾਂ ਦੀ ਕਿਰਪਾ ਕਰਕੇ ਸ਼੍ਰੀ ਰਾਮ ਮੰਤਰ ਸਵਾਸ ਸਵਾਸ ਜਪਣਾ ਮੈਨੂੰ ਚੇਤੇ ਵਿੱਚ ਰਿਹਾ। ਗੁਰੂ ਪਿਆਰਿਓ, ਬੰਦਗੀ ਕਰਨ ਵਿੱਚ ਤੇ ਬੰਦਗੀ ਕਰਾਉਣ ਵਿੱਚ ਮਾਂ ਤੇ ਪਿਓ ਦਾ ਬੜਾ ਵੱਡਾ ਰੋਲ ਹੁੰਦਾ ਹੈ। ਮਾਂ ਚਾਹਵੇ ਪੁੱਤਰ ਨੂੰ ਡਾਕੂ ਵੀ ਬਣਾ ਸਕਦੀ ਹੈ, ਮਾਂ ਚਾਹਵੇ ਪੁੱਤਰ ਨੂੰ ਰੱਬ ਦਾ ਪਿਆਰਾ ਭਗਤ ਵੀ ਬਣਾ ਸਕਦੀ ਹੈ, ਮਾਂ ਚਾਹਵੇ ਪੁੱਤਰ ਨੂੰ ਯੋਧਾ ਔਲੀਆ ਵੀ ਬਣਾ ਸਕਦੀ ਹੈ। ਕਾਗ ਭਸੁੰਡ ਜੀ ਦੱਸਦੇ, ਕਹਿੰਦੇ ਮੇਰੀ ਮਾਂ ਮੇਰੇ ਪਿਤਾ ਦੀ ਕਿਰਪਾ ਦੇ ਨਾਲ ਮੈਨੂੰ ਉਹ ਪ੍ਰਮਾਤਮਾ ਦਾ ਨਾਮ ਨਹੀਂ ਭੁੱਲਿਆ, ਉਹ ਸਵਾਸ ਸਵਾਸ ਮੈਨੂੰ ਚੇਤੇ ਕਰਾਉਂਦੇ ਰਹੇ, ਰਾਮ ਨਾਮ ਦੇ ਭਜਨ ਦਾ ਰਸ ਮੈਨੂੰ ਆਉਂਦਾ ਰਿਹਾ, ਇਸ ਕਰਕੇ ਮੈਂ ਇਹ ਦੇਹ ਨਹੀਂ ਤਿਆਗ ਸਕਦਾ। ਮੇਰੇ ਦੇਖਦਿਆਂ ਕਈ ਵਾਰ ਪਰਲੋ ਆਈ ਤੇ ਜਲ ਦੀ ਪਰਲੋ ਹੁੰਦੀ ਤੇ ਮੈਂ ਜਲ ਹੋ ਜਾਂਦਾ, ਅਗਣ ਦਾ ਅਗਣ ਦੇ ਨਾਲ ਅਗਣ ਹੋ ਜਾਂਦਾ ਵਾਂ। ਜਿਵੇਂ ਦੀ ਪਰਲੋ ਹੁੰਦੀ ਹੈ ਵੈਸਾ ਹੀ ਰੂਪ ਧਾਰਦਾ।
ਮੈਨੂੰ ਸਵਾਸਾਂ ਦਾ ਸੰਜਮ ਪ੍ਰਾਪਤ ਹੋਇਆ, ਸੋ ਮੈਂ ਮਰਾਂਗਾ ਨਹੀਂ। ਤਾਂ ਗੁਰੂ ਨਾਨਕ ਜੀ ਕਿਹਾ ਕਿ ਰੋਮ ਰਿਖੀ ਦੇ ਤੁਸੀਂ ਵੀ ਬੜੇ ਚਿਰੰਜੀਵ ਹੋ, ਤੁਹਾਡੇ ਦੇਖਦਿਆਂ ਕਈ ਹੋਏ ਨੇ, ਕਈ ਹੋਣਗੇ ਜਿਨ੍ਹਾਂ ਸ਼੍ਰੀ ਰਾਮ ਦਾ ਸਿਮਰਨ ਕੀਤਾ ਹੈ, ਸਦਾ ਅਭਿਆਸ ਸ਼੍ਰੀ ਰਾਮ ਨਾਮ ਜੀ ਦਾ ਕੀਤਾ ਹੈ। ਤੁਸੀਂ ਵੀ ਉਸ ਕਰਤੇ ਨੂੰ ਹਮੇਸ਼ਾ ਯਾਦ ਰੱਖਦੇ ਹੋ, ਰਾਮ ਦਾ ਸਿਮਰਨ ਕਰਦੇ ਹੋ, ਜਨਮ ਮਰਨ ਵਿੱਚ ਨਹੀਂ ਆਉਂਦੇ। ਜਿਹੜੇ ਬੰਦਗੀ ਕਰਦੇ ਨੇ ਉਹ ਜਨਮਾਂ ਮਰਨਾਂ ਤੋਂ ਰਹਿਤ ਰਹਿੰਦੇ ਨੇ, ਸਦਾ ਹੀ ਸੁਖੀ ਰਹਿੰਦੇ ਨੇ। ਤਾਂ ਗੁਰੂ ਜੀ ਮਰਦਾਨਾ ਤੇ ਭਾਈ ਬਾਲਾ ਕਹਿਣ ਲੱਗੇ, ਰਿਖੀ ਜੀ ਜੋ ਆਪ ਨੇ ਕਿਹਾ ਸਭ ਸੱਚ ਹੈ। ਤਾਂ ਗੁਰੂ ਨਾਨਕ ਜੀ ਕਾਗ ਭਸੁੰਡ ਪਾਸੋਂ ਵਿਦਿਆ ਹੋਏ। ਵਾਰਤਾਲਾਪ ਕਾਗ ਭਸੁੰਡ ਦੇ ਨਾਲ ਕਰਕੇ ਉੱਥੋਂ ਤਿੰਨੋਂ ਹੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਭਾਈ ਬਾਲਾ ਤੇ ਮਰਦਾਨਾ ਵਿਦੇ ਹੋਏ ਨੇ। ਅੱਗੇ ਸਾਖੀ ਚੱਲਦੀ ਹੈ ਭਗਤ ਪ੍ਰਹਿਲਾਦ ਜੀ ਦੀ। ਭਗਤ ਪ੍ਰਹਿਲਾਦ ਜੀ ਦੀ ਸਾਖੀ ਚੱਲਦੀ ਹੈ। ਗੁਰੂ ਨਾਨਕ ਜੀ ਤੇ ਮਰਦਾਨਾ ਤਿੰਨੇ ਹੀ ਫਿਰ ਅੱਲਾ ਜੀ ਪਰਬਤ ਤੇ ਗਏ। ਅਗਲੀ ਵਿਚਾਰ ਅਗਲੇ ਭਾਗ ਵਿੱਚ ਸਰਵਨ ਕਰਾਂਗੇ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਭਗਤ ਪ੍ਰਹਿਲਾਦ ਜੀ ਦੀ ਸਾਖੀ ਕੱਲ ਵਾਲੇ ਭਾਗ ਵਿੱਚ ਚਾਲੀਵੇਂ ਭਾਗ ਵਿੱਚ ਸਰਵਨ ਕਰਾਂਗੇ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।